ਚੱਲ ਯਾਰ, ਤੂੰ ਬਾਹਰ ਆਇਆ, ਗੱਲ ਕਰਦੇ।
ਚੱਲ ਯਾਰ, ਬਾਪੂ ਨਾਲ ਕਰ ਹੀ ਲੈਣੇ। ਅੱਜ ਕਰ ਹੀ ਲੈਣੇ ਯਾਰ, ਰੋਜ਼ ਰੋਜ਼ ਨਾ ਬਾਪੂ ਨਾਲ ਗੱਲ। ਬਾਪੂ!
ਉਹ ਕੀ ਗੱਲ ਆ, ਕੀ ਕਲੇਸ਼ ਆ? ਬਹਿ ਕੇ ਗੱਲ ਕਰੋ।
ਬਾਪੂ ਯਾਰ, ਸਾਨੂੰ ਅੱਡ ਕਰ ਦੇ ਯਾਰ।
ਹੋਰ ਯਾਰ, ਰੋਜ਼ ਰੋਜ਼ ਦਾ ਕਲੇਸ਼ ਆ, ਨਿਬੇੜ ਪਰੇ ਅੱਜ।
ਚਲੋ ਕਰ ਦੇਣਾ ਅੱਡ ਤੁਹਾਨੂੰ। ਆਪਣੇ ਇੱਕ ਗੱਡੀ ਆ, ਉਹ 'ਚ ਤੇਲ ਪਵਾਏਗਾ ਤੂੰ ਤੇ ਪੈਂਚਰ ਲਵਾਏਗਾ ਤੂੰ ਓਏ, ਤੇ ਚਲਾਊ ਮੈਂ, ਠੀਕ ਆ?
ਠੀਕ ਹੈ।
ਹੂੰ।
ਹੁਣ ਪਸ਼ੂਆਂ ਦੀ ਸੁਣ ਲਓ। ਧਾਰ ਚੋਏਗਾ ਤੂੰ ਓਏ ਤੂੰ, ਤੇ ਪੱਠੇ ਪਾਏਗਾ ਤੂੰ, ਦੁੱਧ ਪੀਊ ਮੈਂ, ਠੀਕ ਹੈ?
ਹਾਂ, ਠੀਕ ਆ ਬਾਪੂ।
ਹੁਣ ਖੇਤ ਵੀ ਵੰਡ ਹੀ ਦਿੰਨਾ। ਪੈਲੀ ਤੂੰ ਬੀਜੇਗਾ ਤੇ ਵੱਢੇਗਾ ਤੂੰ, ਵੇਚੂਗਾ ਮੈਂ, ਠੀਕ ਹੈ ਹੁਣ?
ਬਾਪੂ, ਹੁਣ ਸਾਡੀ ਵੀ ਸੁਣ ਲਾ। ਜ਼ਹਿਰ ਲਿਆਊਗਾ ਇਹ, ਘੋਲੂੰਗਾ ਮੈਂ ਤੇ ਪੀਏਗਾ ਤੂੰ।